ਬੌਲਾ ਕਿੰਨਾ ਤਿਆਰ ਆ ਜੀ?
ਬੋਲਾ ਵੀਰੇ ਹੁਣ ਹੈਗਾ ਚੌਦਾਂ ਪੰਦਰਾਂ ਕਿਲੋ ਤਿਆਰ। ਇਹ ਵੀਰੇ ਗੱਭਣਾ ਦੂਜੇ ਸੂਏ ਲਈ।
ਇਹ ਕਿੰਨੇ ਕੁ ਦਿਨਾਂ ਦੀ ਕੱਚਣ ਆ?
ਹਾਂਜੀ ਹਾਂਜੀ ਹਾਂਜੀ।
ਕੱਚੀ ਆ ਜੀ। ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ ਵੀਰੇ
muktsar dairy farm ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਲੈ ਕੇ ਆਇਆ ਪਿੰਡ ਪੀਟੀਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਅਬੋਹਰ ਤੇ ਡੱਬਵਾਲੀ ਦੇ ਰੋਡ ਦੇ ਬਿਲਕੁਲ ਉੱਪਰ ਪਿੰਡ ਰਹਿ ਜਾਂਦਾ। ਤੇ ਦੋ ਗਾਵਾਂ ਸੇਲ ਆ ਦੋਸਤੋ, ਤੇ ਬਾਕੀ ਸਾਰੀ ਜਾਣਕਾਰੀ ਵੀਰ ਤੋਂ ਲੈ ਕੇ ਦਿਆਂਗੇ। ਇੱਕ ਗਾਂ ਗੱਭਣ ਏ ਤੇ ਦੂਜੀ ਗਾਂ ਸੂਈ ਹੋਈ ਆ, ਤੇ ਕਰਦੇ ਆਂ ਵੀਰ ਨਾਲ ਗੱਲਬਾਤ, ਲੈਨੇ ਦੋਵੇਂ ਗਾਵਾਂ ਬਾਰੇ ਡਿਟੇਲ ਸਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਕੁਲਦੀਪ ਸਿੰਘ ਹੈ ਬਾਈ।
ਠੀਕ ਆ, ਤੇ ਨੰਬਰ ਬੋਲ ਦਿਓ ਆਪਣਾ ਜੀ।
ਚੁਰਾਨਵੇਂ ਛੇ ਸੌ ਚਾਲੀ ਅਠਾਈ ਪੰਜ ਸੌ ਚਾਲੀ।
ਠੀਕ ਆ ਜੀ, ਠੀਕ ਆ ਵੀਰ। ਤੇ ਦੋ ਗਾਵਾਂ, ਇੱਕ ਗਾਂ ਗੱਭਣ ਆ ਜੀ, ਠੀਕ ਆ, ਦੂਜੀ ਸੂਈ ਹੋਈ ਆ।
ਹਾਂਜੀ, ਆ ਗੱਭਣਾ ਬਾਈ ਜੀ। ਹਾਂਜੀ ਹਾਂਜੀ, ਦੂਜੀ ਸੂਈ
ਤੇ ਕੀ ਡਿਟੇਲ ਹੈ ਗਾਂ ਦੀ ਜੀ?
ਬਾਈ ਜੀ, ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹਾਂਜੀ ਬਾਈ, ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਅੱਜ। ਤੇ ਬੱਚਾ ਮਗਰ ਕੀ ਕਹਿੰਦੇ ਜੀ?
ਹਾਂਜੀ ਹਾਂਜੀ। ਬੱਚਾ ਜੀ।
ਵੱਛਾ।
ਹਾਂਜੀ।
ਤੇ ਬੌਲਾ ਕਿੰਨਾ ਤਿਆਰ ਆ ਜੀ?
ਬੋਲਾ ਵੀਰੇ ਹੁਣ ਹੈਗਾ ਚੌਦਾਂ ਪੰਦਰਾਂ ਕਿਲੋ ਤਿਆਰ।
एड्रेस है भैया, अपने पशु के लिए बहुत बढ़िया दवाई है या। मैं रोटी न फुलावेगी भाई, थोड़ा दब रहा होगा तो उसने भी ठीक करेगी। और एक महीना बयान करा ले हैं, जब रोटी चौपड़ का देनी पड़ेगी। और रोटी में नहीं खावा तो बाखर में मिला के दे। नकली जितनी ये दवाई चल रही है उन्हें दूर हटाओ और इन करो पूरी।
ਚੌਦਾਂ ਪੰਦਰਾਂ ਲੀਟਰ।
ਹਾਂਜੀ ਹਾਂਜੀ
ਠੀਕ ਆ, ਮਾੜੀ ਤੋਰ ਕੇ ਵਿਖਾ ਦੇ ਵੀਰ।
ਹਾਂਜੀ ਹਾਂਜੀ, ਦਿਖਾ ਦਿੰਦੇ।
ਦੋਸਤੋ ਵੇਖ ਸਕਦੇ ਹੋ ਕਾਫੀ ਸ਼ਾਨਦਾਰ ਫੇਸ ਕੁਆਲਿਟੀ, ਕੱਦ ਕਾਠ ਵੀ ਕਾਫੀ ਸ਼ਾਨਦਾਰ ਆ। ਤੇ ਚੌਦਾਂ ਪੰਦਰਾਂ ਲੀਟਰ ਬੌਲਾ ਮੌਕੇ ਤੇ ਤਿਆਰ ਆ। ਤੀਜਾ ਦਿਨ ਅੱਜ ਸੂਈ ਨੂੰ ਹੋ ਗਿਆ ਤੇ ਮਗਰ ਵੱਛਾ। ਬਾਕੀ ਰੇਟ ਬਾਰੇ ਆਪਾਂ ਵੀਰ ਤੋਂ ਲੈਨੇ ਆ ਜਾਣਕਾਰੀ, ਕੀ ਮੁੱਲ ਕਰਦੇ ਆ। ਵੀਰ ਆਪਾਂ ਇਹਦਾ ਮੁੱਲ ਕੀ ਕਰਦੇ ਆ ਵੀ?
ਮੁੱਲ ਵੀਰੇ ਪਚਾਨਵੇਂ ਹਜ਼ਾਰ ਜੀ।
ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ।
ਦਿਆਂਗੇ ਕਿੰਨੇ ਜੀ?
ਬਸ ਨੱਬੇ ਹੀ ਦੇਣੀ ਹੈ ਵੀਰੇ। ਹਾਂ ਨਾ ਹੀ ਹੈ।
ਠੀਕ ਆ, ਬਾਕੀ ਮੌਕੇ ਤੇ ਹੋ ਜਾਏਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰ ਦਿਆਂਗੇ।
ਠੀਕ ਆ ਵੀਰ। ਤੇ ਅਗਲੀ ਗਾਂ ਜੀ, ਇਹ ਕਿੰਨੇ ਕੁ ਦਿਨਾਂ ਦੀ ਕੱਚਣ ਆ?
ਹਾਂਜੀ, ਇਹ ਵੀਰੇ ਗੱਭਣਾ ਦੂਜੇ ਸੂਏ ਲਈ। ਹਾਂਜੀ ਹਾਂਜੀ ਹਾਂਜੀ।
ਕੱਚੀ ਆ ਜੀ। ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ ਵੀਰੇ ਹਜੇ ਕੱਢਦੀ ਹੈ ਪੰਦਰਾਂ ਸਤਾਰਾਂ ਦਿਨ ਜੀ।
ਪੰਦਰਾਂ ਕੁ ਦਿਨ ਕੱਢਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਤੇ ਕਿਹੜਾ ਸੂਆ ਸੂਗੀ ਵੀਰ?
ਦੂਜਾ ਸੂਗੀ ਬਾਈ ਜੀ।
ਦੂਜਾ ਸੂਆ।
ਹਾਂਜੀ।
ਤੇ ਪਹਿਲੇ ਸੂਏ ਕੋਈ ਦੁੱਧ ਦਾ ਪਤਾ?
ਪਹਿਲੇ ਸਾਲ ਹਾਂ ਵੀਹ ਕਿਲੋ ਦੁੱਧ ਦਿੱਤਾ ਬਾਈ ਜੀ।
ਵੀਹ ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ।
ਠੀਕ ਆ, ਇਹ ਵੀ ਤੋਰ ਕੇ ਵਿਖਾ ਦੇ।
ਤੋਰ ਕੇ ਦਿਖਾ ਦਿਓ।
ਦੋਸਤੋ ਦੂਜਾ ਸੂਆ ਸੂਏਗੀ ਤੇ ਪੰਦਰਾਂ ਕੁ ਦਿਨਾਂ ਦੀ ਕੱਚੀ ਆ, ਦੇਖ ਸਕਦੇ ਹੋ ਕਾਫੀ ਸ਼ਾਨਦਾਰ ਫੇਸ ਕੁਆਲਿਟੀ ਕਰ ਲਓ ਚੈੱਕ। ਪਹਿਲੇ ਸੂਏ ਵੀਹ ਲੀਟਰ ਦੁੱਧ ਦਿੱਤਾ ਤੇ ਦੂਜੇ ਸੂਏ ਦੇ ਪੰਦਰਾਂ ਦਿਨਾਂ ਦੀ ਅਜੇ ਕੱਚੀ ਆ।
ਠੰਡੀ ਸੀ ਬਿਲਕੁਲ ਬਾਈ।
ਠੀਕ ਹੈ ਜੀ। ਠੀਕ ਹੈ, ਪੋਲੀ ਵਧੀਆ ਜੀ ਚੋਣ ਚ।
ਜਮਾ ਬਾਈ ਓਕੇ ਜਮਾ, ਇਹ ਕੱਚੀ ਆ, ਬੱਚੀ ਨੇ ਭਰਨਾ ਭਰਨਾ ਬਹੁਤ ਆ।
ਠੀਕ ਹੈ ਜੀ। ਠੀਕ ਹੈ ਵੀਰੇ, ਤੇ ਆਪਾਂ ਇਹਦਾ ਮੁੱਲ ਕੀ ਕਰਦੇ ਹਾਂ ਵੀਰੇ?
ਇਹਦਾ ਮੁੱਲ ਪੈਂਹਠ ਹਜ਼ਾਰ ਆ ਜੀ।
ਪੈਂਹਠ ਹਜ਼ਾਰ। ਇਹ ਕਿੰਨੇ ਛੱਡਾਂਗੇ?
ਹਾਂਜੀ, ਬਸ ਵੀਰੇ ਮਾਨਤਾ ਨਹੀਂ ਕਰਾਂਗੇ ਇਹ 'ਚ ਤਾਂ ਯਾਰ, ਚੰਗੀ ਹੈ ਬੱਚੀ, ਬਹੁਤ ਵਧੀਆ, ਇਹ ਕੱਚੀ ਕਰਕੇ।
ਠੀਕ ਆ। ਠੀਕ ਆ ਵੀਰ, ਤੇ ਆਪਣਾ ਵਪਾਰ ਦਾ ਕੰਮ ਆ ਵੀਰ?
ਹਾਂਜੀ ਬਸ ਹਾਂਜੀ ਬਾਈ ਜੀ, ਕਰ ਲਈਏ ਥੋੜਾ ਬਾਹਲਾ।
ਠੀਕ ਆ ਵੀਰ।
ਹਾਂਜੀ, ਸ਼ੌਂਕ ਨੂੰ ਲੈ ਲੂ ਬਾਈ।
ਠੀਕ ਆ, ਤੇ ਆਪਦਾ ਪਿੰਡ ਦਾ ਨਾਂ ਤੇ ਜ਼ਿਲ੍ਹਾ?
ਹਾਂਜੀ, ਪਿੰਡ ਭੀਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ, ਇਹ ਰੋਡ ਦੇ ਉੱਪਰ ਰਹਿ ਗਿਆ ਤੇ ਡੱਬ ਵਾਲਾ ਕਿ?
ਹਾਂਜੀ ਹਾਂਜੀ ਹਾਂਜੀ, ਇਹ ਡੱਬ ਵਾਲੀ ਤੋਂ ਹਬੋਰ ਰੋਡ ਦੇ ਉੱਪਰ ਹੈ ਜੀ,
ਠੀਕ ਆ, ਡੱਬ ਵਾਲੀ ਇੱਥੋਂ ਕਿੰਨਾ ਦੂਰ ਹੈ ਜੀ?
ਵੀਹ ਕਿਲੋਮੀਟਰ ਜੀ।
ਵੀਹ ਕਿਲੋਮੀਟਰ।
ਹਾਂਜੀ ਹਾਂਜੀ
ਠੀਕ ਆ, ਨੰਬਰ ਇੱਕ ਵਾਰ ਬੋਲ ਦਿਓ ਜੀ।
ਹਾਂਜੀ, ਚੁਰਾਨਵੇਂ ਛੇ ਸੌ ਚਾਲੀ ਅਠਾਈ ਪੰਜ ਸੌ ਚਾਲੀ ਬਾਈ ਜੀ।
ਠੀਕ ਆ। ਠੀਕ ਆ ਵੀਰ, ਧੰਨਵਾਦ।
ਠੀਕ।
ਦੋਸਤੋ, ਦੋ ਗਾਵਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਨੇ ਤੇ ਬਾਕੀ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਪਿਆ। ਜਿਹੜੇ ਵੀਰ ਨੂੰ ਇਹ ਗਾਵਾਂ ਪਸੰਦ ਆਉਂਦੀਆਂ, ਵੀਰ ਦੇ ਨੰਬਰ ਤੇ ਸੰਪਰਕ ਕਰ ਲੈਣ। ਸਾਰੀ ਗੱਲਬਾਤ ਡਿਟੇਲ ਸਾਰੀ ਵੀਡੀਓ ਦੇ ਵਿੱਚ ਦੱਸ ਦਿੱਤੀ ਗਈ ਆ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।